ਇੱਕੋ ਵਾਰ ਬੰਦਾ ਘਰ ਬਣਾਉਂਦਾ, ਇੰਨੇ ਨੂੰ ਉਮਰ ਲੰਘ ਜਾਂਦੀ ਗਾਹਾਂ ਫਿਰ ਗਾਹਾਂ ਸਾਡੇ ਹੁਣ ਨਿਆਣੇ ਗਾਹਾਂ ਉਹਨਾਂ ਦੇ ਨਿਆਣੇ ਦੇਖਣਗੇ, ਘਰ ਬਣਾਉਣਗੇ ਕਿਆ ਕੁਛ। ਖਰੜ ਵਾਲੇ ਫਲੈਟ ਤੋਂ ਆਪਣੇ ਕੰਮ ਤੇ ਆ ਗਏ ਫਿਰ ਦੁਬਾਰੇ, ਬੰਦੇ ਆ ਗਏ। ਅੱਜ ਅਸੀਂ ਅੱਧਾ ਘੰਟਾ ਲੇਟ ਆਏ ਆ।
ਰਸਤਾ ਬੜੀਆ
ਮਿਸਤਰੀ ਮੁਸਤਰੀ ਸਾਰੇ ਬੰਦੇ ਖੜੇ ਇੱਥੇ ਤੇ ਘਰ ਦੇ ਤੋਂ ਸਿੱਧੇ ਗੱਡੀ ਘਰੇ ਲੈ ਕੇ ਤੇ ਅੱਜ।
ਵਾਲਾ ਸਟਰ ਲਾ ਲਓ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਅੱਡੇ ਤੇ ਅੱਜ ਲੰਗਰ ਲੱਗ ਚੁੱਕਿਆ। ਉਹ ਅੱਜ ਤੁਹਾਨੂੰ ਪਕੌੜੇ ਖਿਲਾਊਂਗਾ, ਪਕੌੜੇ। ਸਾਡੇ ਕੋਲ ਇੱਥੇ ਲੰਗਰ ਲੱਗ ਚੁੱਕਿਆ, ਡੌਨ ਬਾਬਾ ਨੇ ਲੰਗਰ ਲਾਇਆ ਹੋਇਆ ਉੱਥੇ, ਤੇ ਅੱਜ ਇਹਨਾਂ ਨੂੰ ਭਾਈ ਇੱਥੋਂ ਪਕੌੜੇ ਲੈ ਕੇ ਖਿਲਾਊਂਗਾ। ਮੈਂ ਹੁਣ ਜਾਵਾਂ ਪਹਿਲਾਂ ਮੋਟਰ ਪਰ, ਦੇਖਾਂ ਲੰਗਰ ਸ਼ੁਰੂ ਹੋਇਆ ਕਿ ਨਹੀਂ ਹੋਇਆ। ਪਹਿਲਾਂ ਉੱਥੇ ਨਾ ਮਹਾਰਾਜ ਦਾ ਪ੍ਰਕਾਸ਼ ਕਰਨਾ ਉਹਨਾਂ ਨੇ, ਦੇਖਦੇ ਜਾ ਕੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਆ ਗਏ ਅੰਦਰ ਆ ਕੇ ਗੱਡੀ ਖੜਾ ਲਈ ਇਹਨਾਂ ਨੇ ਸਾਹਮਣੇ। ਆਪਣੀ ਪਿੰਡ ਵਾਲੀ ਮੋਟਰ ਪਰ ਆ ਗਿਆ, ਇੱਥੇ ਖੜਿਆ ਸੀ। ਮਿਸਤਰੀਆਂ ਦਾ ਫੋਨ ਆ ਰਿਹਾ ਸੀ, ਕਹਿੰਦੇ ਮੰਗਾ ਭਾਈ ਆਪਣਾ ਐਲੀਵੇਸ਼ਨ। ਜਿਸ ਬੰਦੇ ਨੇ ਐਲੀਵੇਸ਼ਨ ਬਣਾਉਣਾ ਉਹਦਾ ਨੰਬਰ ਹੈਗਾ ਮਹਿਕ ਕੋਲ। ਮਹਿਕ ਨੂੰ ਕਹਿੰਦਾ ਭਾਈ ਮੰਗਾ ਫਿਰ ਕਿ ਫਰੰਟ ਵਾਲਾ ਗੇਟ ਦੇ ਹਿਸਾਬ ਦੇ ਸਾਹਮਣੇ ਦਾ ਗੇਟ ਦਾ ਬਣਨਾ। ਮੈਨੂੰ ਹੁਣੀ ਹੁਣੀ ਬਾਹਰੋਂ ਫੋਨ ਆਇਆ ਵੀਰੇ, ਕਹਿੰਦਾ ਤੇਰਾ ਕਾਹਦਾ ਤਿੰਨ ਲੱਖ ਰੁਪਏ ਲੱਗਣਾ ਐਲੀਵੇਸ਼ਨ ਦੇ ਉੱਪਰ ਮੂਹਰੇ ਫਰੰਟ। ਮੈਂ ਕਿਹਾ ਗੇਟ ਤੋਂ ਲੈ ਕੇ ਫਰੰਟ ਵਾਲੇ ਦਾ ਨਾ ਤਿੰਨ ਲੱਖ ਦੇ ਡੇਢ 'ਚ ਲੱਗ ਜਾਣਾ ਪੂਰਾ। ਗੇਟ ਵੀ ਬਣਨਾ ਵਿੱਚ, ਹੁਣ ਗੇਟ ਪਤਾ ਨਹੀਂ ਕਿੱਦਾਂ ਦਾ ਬਣਨਾ। ਫਿਰ ਮੇਰੀਆਂ ਯੂ ਪੀ ਸੀ ਦੀਆਂ ਵਿੰਡੋ ਲਾਉਣੀਆਂ ਮੈਂ ਸਾਰੀਆਂ, ਟਾਇਲ ਲੱਗਣੀ, ਫਰੰਟ ਗੇਟ ਪਰ ਲੱਗਣੀ ਹੈ, ਚੰਦ ਬੂਟੀਆਂ ਪੈਣੀਆਂ। ਇਹ ਹੁਣ ਪਤਾ ਲੱਗੂ ਕਿੰਨਾ ਕੁ ਬਜਟ ਬਣਦਾ ਉਹਦੇ ਪਰ। ਹੁਣ ਜਿੰਨਾ ਮੈਂ ਆਈਡੀਆ ਲਾਇਆ ਤਾਂ ਨਾ ਉਹ ਤੇ ਅਪ ਹੁੰਦਾ ਜਾਂਦਾ। ਹੁਣ ਮੈਂ ਲਾਇਆ ਸੀ ਪਹਿਲਾਂ ਸਤਾਰਾਂ ਅਠਾਰਾਂ ਲੱਖ ਤੱਕ, ਹੁਣ ਪਹੁੰਚਦਾ ਜਾਂਦਾ ਸਤਾਈ ਅਠਾਈ ਲੱਖ ਤੱਕ। ਹਾਲੇ ਹੋਰ ਆਪੇ 'ਚ ਪਾ ਕੇ ਬੱਤੀ ਤੇਤੀ ਲੱਖ ਤੱਕ ਪਹੁੰਚ ਜਾਣਾ ਕੰਮ ਘਰ ਦਾ। ਚਲੋ ਹੁਣ ਪੈਸੇ ਤਾਂ ਲੱਗਣੇ, ਪਰ ਚੀਜ਼ ਬਣ ਜੂਗੀ ਭਾਈ। ਇੱਕ ਮੇਰੀ ਇੱਕ ਬੰਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਬੰਦਾ ਨਾ ਜ਼ਿੰਦਗੀ 'ਚ ਇੱਕ ਵਾਰ ਘਰ ਬਣਾਉਂਦਾ, ਕਹਿੰਦਾ ਸਿੱਖ ਬਹੁਤ ਕੁਝ ਲੈਂਦਾ ਉਹ ਤੋਂ, ਜਾਂ ਵੀ ਜੇ ਕਿਤੇ ਦੂਜੀ ਵਾਰ ਬਣਾਵੇ ਨਾ ਫਿਰ ਉਹ ਤੋਂ ਸਿੱਖਿਆ ਬਹੁਤ ਮਿਲ ਜਾਂਦੀ ਹੈ। ਜਦੋਂ ਉਹਨੇ ਬਣਾਇਆ ਚੀਜ਼ਾਂ ਜਿਹੜੀ ਜਿਹੜੀਆਂ ਕਮੀਆਂ ਰਹਿ ਗਈਆਂ, ਪਰ ਬਣਾਉਣੀ ਇੱਕ ਵਾਰ ਇੰਨੇ ਪੈਸੇ ਨੂੰ ਇੱਕ ਵਾਰੇ ਲੱਗਣੇ ਆ, ਦੂਜੀ ਵਾਰ ਤਾਂ ਕਹਿੰਦਾ ਬਣਨਾ ਨਹੀਂ ਹੈਗਾ, ਕਹਿੰਦਾ ਉਮਰ ਲੰਘ ਜਾਂਦੀ ਬੰਦੇ ਦੀ। ਮੈਂ ਗੱਲ ਤਾਂ ਸਹੀ ਹੈ ਯਾਰ, ਇੱਕੋ ਵਾਰ ਬੰਦਾ ਘਰ ਬਣਾਉਂਦਾ, ਇੰਨੇ ਨੂੰ ਉਮਰ ਲੰਘ ਜਾਂਦੀ ਗਾਹਾਂ ਫਿਰ ਗਾਹਾਂ ਸਾਡੇ ਹੁਣ ਨਿਆਣੇ ਗਾਹਾਂ ਉਹਨਾਂ ਦੇ ਨਿਆਣੇ ਦੇਖਣਗੇ, ਘਰ ਬਣਾਉਣਗੇ, ਕਿਆ ਕੁਛ ਗਾਹਾਂ ਸਮਾਂ ਚੱਲਦਾ ਕਿੱਦਾਂ ਦਾ। ਚੱਲੇ ਫਿਰ ਗੁੱਜਰ ਬਾਈ ਕੋਲ। ਪਾਲਕ ਮੇਥੀ ਤਾਂ ਮੈਂ ਕੱਲ੍ਹ ਲਿਆ ਸੀ, ਧਨੀਆ ਰਾਜੂ ਬਾਈ ਤੋਂ ਚੋਰੀ ਕਰ ਲੈਂਦੇ ਥੋੜ੍ਹਾ ਜਿਹਾ। ਬੱਲੇ ਰਾਜੂ ਬਾਈ ਦੀ ਬਾਈ ਆਹ ਪਨੀਰੀ ਕਿੰਨੀ ਸੋਹਣੀ ਹੋਈ ਗਠਿਆਂ ਦੀ, ਕਮਾਲ ਹੀ ਹੋ ਗਈ। ਇਹਦਾ ਫਲੇਵਰ ਬਹੁਤ ਵਧੀਆ ਆ ਜਾਂਦਾ ਉਹ। ਹੁਣ ਦੋ ਦਿਨ ਦਾ ਲੈ ਜਾਣਾ ਆਪਾਂ ਨੇ, ਸਰ ਜਾਣਾ ਦੋ ਦਿਨ। ਚੱਲ ਬਹੁਤ ਹੈ, ਚੋਰੀ ਕਰ ਲਿਆ ਲਸਣ, ਲਸਣ ਹੀ ਧਨੀਆ। ਕੀ ਕਹਿੰਦਾ?
ਮੈਂ ਦੁੱਧ ਤੇਰਾ ਪਵਾ ਲਿਆ।
ਪਾ ਲਿਆ?
ਹਾਂ, ਉਹਨੂੰ ਕਹਿ ਦਿੱਤਾ ਉਹਨੂੰ ਵੀ ਭਾਈ ਦੁੱਧ ਜੁਦਾ ਪਾ ਦੇ ਕਰੋ, ਜੁਦਾ ਪਾਉਂਦੇ ਹੁਣ।
ਹਾਂ, ਅੱਛਾ ਜੂਦਾ ਪਾਉਂਦੇ, ਇਕੱਠੇ ਹੀ ਪਾ ਦਿੱਤਾ।
ਹੁਣ ਉਹਨਾਂ ਨੇ ਇਕੱਠਾ ਹੀ ਪਾਤਾ।
ਇਹ ਭਾਈ ਸੇਵਾ, ਇਹ ਮੁੰਡੇ ਸੇਵਾਦਾਰ ਆ, ਸੇਵਾਦਾਰ ਮੁੰਡੇ ਦੁੱਧ ਇਕੱਠਾ ਕਰਦੇ ਫਿਰਦੇ ਆ।
ਨਹੀਂ ਨਹੀਂ, ਆਪਣਾ ਪਾ ਲਿਆ ਡੈਰੀ ਵਾਲੇ ਨੇ ਪਾ। ਹੈ। ਕੋਈ ਨਹੀਂ ਬਾਈ, ਪੰਜ ਦਿਨ ਦਸ ਪੰਦਰਾਂ ਦਿਨ ਇਹ ਆ ਕਰਾ ਕੇ ਆਉਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਘਰਾਂ ਪੈ ਕੇ ਹਿਸਾਬ ਦਾ।
ਲੀਟਰ ਦੁੱਧ ਲਵਾਤਾ ਸੀ ਮੈਂ ਭਾਈ, ਮੇਰੇ ਵੱਲ ਤੇ ਮੱਝਾਂ ਤਾਂ ਹੈ ਨਹੀਂ।
ਥੱਲੇ ਤੇ ਕਿਵੇਂ?
ਧਨੀਆ ਫੜੋ। ਜਿਹੜੇ ਪਿੱਛੇ ਮੁੰਡੇ ਮਿਲੇ ਤੇ ਬੰਤ ਦਾ ਮੁੰਡਾ ਤੇ ਅਮਨਾ ਤੇ ਨਿੰਮਾ, ਉਹ ਦੁੱਧ ਇਕੱਠਾ ਕਰਦੇ ਫਿਰਦੇ ਆ। ਕੁਛ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਦੇ ਸੰਬੰਧ ਵਿੱਚ ਲੰਗਰ ਲੱਗਦੇ ਆ ਜੀ। ਤੇ ਆਪਾਂ ਨੇ ਬਾਈ ਥੋੜ੍ਹਾ ਜਿਹਾ ਵਿੱਚ ਯੋਗਦਾਨ ਪਾਇਆ। ਤੇ ਹੁਣ ਚੱਲੀਏ ਡੌਨ ਬਾਬਾ ਕੋਲ, ਮਿਲਦੇ ਆ ਉਹਨਾਂ ਦਾ ਉੱਥੇ। ਅੱਜ ਮਹਾਰਾਜ ਦਾ ਪ੍ਰਕਾਸ਼ ਕਰਨਾ, ਨਿਕਲੀ ਉੱਥੇ ਨੂੰ। ਤੇ ਉੱਧਰ ਕੰਮ ਚੱਲ ਰਿਹਾ ਆਪਣਾ। ਇੱਥੇ ਇੱਥੇ ਬੈਠੇ ਦੇਖੀ ਜਾਂਦੇ ਆ ਵੀ ਕਿਆ ਕਰ ਰਹੇ ਕਿਆ ਨਹੀਂ ਕਰ ਰਹੇ ਹੈਗੇ। ਮੈਂ ਕਿਹਾ ਉੱਥੇ ਹੀ ਆ। ਅੱਜ ਆਹ ਕਮਰਾ ਕਰ ਦੇਣਗੇ ਸਾਰਾ ਇਹ, ਤੇ ਆਹ ਤਾਂ ਕਮਰਾ ਕਰ ਦੇਣੇ ਨੇ ਸਾਰਾ। ਅੱਜ ਪਲੰਬਰ ਨੂੰ ਵੀ ਕਰਾਂ ਫੋਨ। ਇੱਧਰ ਤਾਰਾਂ ਪਾ ਗਿਆ ਸਾਰੀਆਂ, ਬਹੁਤ ਜਾਲ ਬਣਾਇਆ ਜਾਂਦਾ ਭਾਈ ਤਾਰਾਂ ਦਾ, ਕਿੱਥੇ ਕਿੱਥੇ ਲਾਈਟਾਂ ਲੱਗਣੀਆਂ। ਲੇਬਲ ਕੱਢਿਆ ਜਾ ਰਿਹਾ ਅੱਜ। ਮੈਂ ਕਰੀ ਮਾੜਾ ਜਿਹਾ ਫੋਨ ਉਹਨੂੰ, ਐਲੀਵੇਸ਼ਨ ਵਾਲੇ ਨੂੰ। ਹੁਣੀ ਹੁਣੀ ਮੈਂ ਐਲੀਵੇਸ਼ਨ ਵਾਲੇ ਨੂੰ ਫੋਨ ਕੀਤਾ ਹੈ ਪੰਤ ਮੈਂ ਅੱਜ ਸ਼ਾਮ ਤੱਕ ਕਹਿੰਦਾ ਆ ਜਾਊਗਾ। ਚੱਲ ਫੜ ਲੈ, ਮੈਂ ਆ ਫੜੇ। ਬਣ ਗਈ ਜੀ ਚਾਹ।
ਹਾਂਜੀ।
ਹੈਪੀ ਬਰਥਡੇ ਟੂ you. ਅੱਜ ਇਹਨਾਂ ਦਾ ਹੈਪੀ ਅੱਜ ਇਹਨਾਂ ਦਾ ਹੈਪੀ ਬਰਥਡੇ ਆ।
Thank you. ਅਜੇ ਕਿੰਨੀ ਕੁ ਵਾਰੀ ਕਹਿਣਾ? ਉਹ ਮੂੰਹ ਮੂੰਹ
ਮੈਂ ਕਹਿ ਦਵਾਂ ਇੱਕ ਵਾਰੀ ਦੁਬਾਰੇ, ਵੀਡੀਓ 'ਚ ਕਿਹਾ ਨਹੀਂ, ਵੀਡੀਓ 'ਚ ਤਾਂ ਕਿਹਾ ਨਹੀਂ ਤਾਂ।
ਕਿਹਾ।
ਹਾਂ, ਮੈਂ ਕਿਹਾ ਇੱਕ ਤਾਂ ਸ਼ਹੀਦੀ ਦਿਹਾੜੇ ਚੱਲਦੇ, ਕੇਕ ਵੀ ਨਹੀਂ ਕੱਟ ਸਕਦੇ ਹੈਗੇ।
ਹੁਣ ਵੀਡੀਓ ਚ ਕਿਹਾ। ਹਾਂ, ਆ ਤਾਂ ਇਹਦੇ ਵੀ ਮਤਲਬ ਵੀ ਮਹੀਨੇ ਚ ਹੁੰਦਾ ਸਤਾਈ ਦਾ ਦਸੰਬਰ ਦਾ, ਉਹ ਨਹੀਂ ਕੱਟਦੀ ਕੇਕ।
ਹਾਂ,
ਕੌਣ? ਅੰਤਰ। ਅੱਛਾ।
ਅੱਜ ਮੈਡਮ ਜੀ ਦਾ ਬਰਥਡੇ ਆ ਤੇ ਸ਼ਹੀਦੀ ਦਿਹਾੜੇ ਚੱਲਦੇ ਆ। ਹਰ ਸਾਲ ਇਦਾਂ ਹੀ ਹੁੰਦਾ ਇਹਨਾਂ ਦਾ, ਰਹਿ ਜਾਂਦਾ। ਸਾਹਮਣੇ ਲੰਗਰ ਲੱਗਿਆ ਹੋਇਆ ਭਾਈ। ਅੱਜ ਤੋਂ ਚਮਕੌਰ ਸਾਹਿਬ ਸਾਡੇ ਸ਼ਹੀਦੀ ਜੋੜ ਮੇਲਾ ਸ਼ੁਰੂ ਹੈ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਇੱਥੇ ਭਾਈ ਡੌਨ ਨੇ ਲਾਇਆ ਹੋਇਆ ਲੰਗਰ ਸਾਹਮਣੇ, ਸਟਾਰਟਿੰਗ ਹੋਣੇ ਵਾਲਾ ਹੁਣ। ਸਾਹਮਣੇ ਬੈਰੀਕੇਡ ਲੱਗ ਗਿਆ ਹਾ, ਪਿੱਛੇ ਵੀ ਲੱਗਿਆ ਹੋਇਆ ਸੀ। ਇੱਥੇ ਜਣੇ ਤੇ ਇਸ ਤੋਂ ਅੱਗੇ ਨਾ ਮੋਟਰਸਾਈਕਲ ਬੰਦ ਕਰਤੇ, ਇਸ ਤੋਂ ਅੱਗੇ ਮੋਟਰਸਾਈਕਲ ਵੀ ਨਹੀਂ ਜਾਊਗਾ ਕੋਈ। ਚਲੋ ਬਾਈ, ਹੁਣ ਦੋ ਕੁ ਦਿਨ ਔਖੀ ਸੌਖੀ ਕੱਟ ਲਓ ਸਾਰੇ ਬੰਦੇ, ਵੀ ਲੰਗਰ ਸਿਰੇ ਚੜ੍ਹ ਜਾਵੇ। ਬਾਈ ਬਹੁਤ ਵੱਡਾ ਹੁੰਦਾ ਲੰਗਰ ਲਾਉਣਾ, ਕੋਈ ਖਾਲਾ ਜੀ ਦਾ ਵਾੜਾ ਨਹੀਂ, ਪੂਰੀ ਟੀਮ ਵਰਕ ਹੁੰਦਾ ਇਹਦੇ ਵਿੱਚ ਸਾਰਾ। ਮਹਾਰਾਜ ਦਾ ਪ੍ਰਕਾਸ਼ ਕਦ ਕਰਨਾ?
ਬਸ ਹਾਂਜੀ, ਅੱਧੇ ਕੁ ਪੌਣੇ ਘੰਟੇ ਤੱਕ ਕਰ ਦੇਣ, ਤਿਆਰੀ ਚੱਲ ਰਹੀ ਹੈ ਜੀ।
ਲਓ ਜੀ, ਪਲਕੀ ਸਾਹਿਬ ਲੈਂਦੇ ਜੀ।
ਹਾਂਜੀ
ਮੇਰਾ ਚਾਚਾ ਬੈਠਾ ਅੰਦਰ। ਠੀਕ ਆ, ਬੇਸਣ ਆ ਗਿਆ ਤਾਂ ਭਾਈ, ਹੋਰ ਕੋਈ ਸੇਵਾ?
ਹਾਂਜੀ, ਆ ਗਏ ਜੀ, ਕਿਰਪਾ ਜੀ। ਕੋਈ ਗੱਲ ਨਹੀਂ ਜੀ।
ਲੈ ਭਾਈ ਲੱਗਿਆ ਇੱਧਰ, ਹਾਂ ਸ਼ਹੀਦੀ ਜੋੜ ਮੇਲਾ। ਅੱਜ ਤਾਂ ਮੈਂ ਲੈ ਚੱਲਿਆ ਹੂੰ ਗੁੱਜਰ ਬਾਈ ਵਾਸਤੇ ਦੁੱਧ, ਕੱਲ੍ਹ ਨੂੰ ਚਾਹ ਫਿਰ ਇੱਥੇ ਤੇ ਜਾਊਗੀ, ਪਕੌੜੇ ਚਾਹ। ਅੱਜ ਮਿਸਤਰੀ ਵੀ ਖਵਾਉਂਗਾ ਹਲੇ ਇਹਨੇ ਮਹਾਰਾਜ ਦਾ ਪ੍ਰਕਾਸ਼, ਉਸ ਤੋਂ ਬਾਅਦ ਫਿਰ ਲੰਗਰ ਸ਼ੁਰੂ ਕਰਨਗੇ ਪਕੌੜੇ ਚਾਹ ਦਾ। ਹਾਂ ਇੱਥੇ ਖੜਾ ਮੋੜ ਪਰ।
ਨਹੀਂ ਨਹੀਂ, ਮੈਂ ਤਾਂ ਗੁਰਮੀਤ ਨਾਲ ਆ ਗਿਆ ਇੱਧਰ, ਮੈਂ ਕਿਹਾ ਚੱਲ ਧੁੱਪਾਂ ਜੀ ਮੈਂ ਹੁਣ ਕਰਕੇ ਭਾਂਡੇ ਧੋ ਕੇ ਔਰ ਦਾਲੇ
ਅੱਛਾ ਹਾਂਜੀ ਤੰਨਾ ਜੀ, ਲੇਟ ਹੋ ਗਿਆ ਅੱਜ। ਉਹ ਸਕੂਟਰ ਤੇਰੀ ਖੜੀ ਆ ਉਹ ਉਹ ਉੱਥੇ। ਕੱਲ੍ਹ ਨੂੰ ਤੈਨੂੰ ਚਾਹ ਦੇ ਨਾਲ ਪਕੌੜੇ, ਵੈਸੇ ਅੱਜ ਵੀ ਖਿਲਾਉਂਗਾ ਦਿਨ 'ਚ, ਕੱਲ੍ਹ ਨੂੰ। ਹਾਲੇ ਲੰਗਰ ਸ਼ੁਰੂ ਹੋਇਆ ਨਹੀਂ। ਚਲੋ ਆਜੋ ਫਿਰ। ਪਾਸਵਰਡ ਬਦਲਦਾ,
ਉਹ ਦੇਖਦਾ ਤਾਂ
ਨੈਟ ਦਾ ਪਾਸਵਰਡ ਬਦਲਤਾ ਮੈਂ।
ਤਨੇ
ਚਾਹ ਬਣਾਈਏ, ਦੇਖ ਲੈ ਕੱਢ ਕੇ ਦੇਖ ਲੈ। ਚਾਹ ਬਣਾਈਏ, ਗੁੱਜਰ ਬਾਈ ਨੂੰ ਪਿਲਾਈਏ।
ਥੋੜਾ ਤੇ।
ਮਿੱਠਾ ਤੇਜ਼ ਨਹੀਂ ਯਾਰ, ਉਹ ਇੰਨਾ ਤੇਜ਼ ਨਹੀਂ ਪੀਂਦਾ, ਸਵਾਦ ਦਾ ਸਵਾਦ ਫਿਰ ਬੁੱਲ 'ਚ ਜੁੜੀ ਜਾਂਦੇ ਯਾਰ। ਤੂੰ ਅਮਲੀ ਹੈ। ਉਧਰਲਾ ਰੋਡ ਭੈਣੀ ਵਾਲਾ ਰੋਡ ਬੰਦ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ, ਉਹਦੇ ਕਰਕੇ ਨਾ ਹੁਣ ਟਰੈਕਟਰ ਜਿਹੜੇ ਸਾਰੇ ਫਿਰ ਇੱਧਰ ਨੂੰ ਹੀ ਆਉਣੇ ਆ। ਇਹਦੇ ਕਰਕੇ ਮੈਂ ਫਿਰ ਮੈਂ ਕਿਹਾ ਰੋੜੇ ਚੱਕੋ ਇੱਥੇ ਦੇ ਮੂਹਰੇ ਦੇ ਸਾਰੇ ਸਾਰੇ ਬੰਦੇ ਇੱਧਰ ਲਾਏ ਹਟਾ ਕੇ, ਟਰੈਕਟਰ ਮੁੜ ਨਹੀਂ ਤਾਂ ਰਿਹਾ ਪੂਰਾ ਪ੍ਰੋਪਰ। ਲਾ ਵੀ ਲੈ ਜਾ ਲੈ ਜਾ ਲੈ ਜਾ, ਮੁੜ ਜਾਣਾ ਮੁੜ ਜਾਣਾ ਹੁਣ। ਗਿਆ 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 ਗਿਆ। ਅਠਾਰਾਂ ਫੁੱਟੇ ਟਰਾਲੇ। ਚੱਲ ਹੋ ਗਿਆ ਸਿੱਧਾ, ਲੰਘ ਗਿਆ ਲੰਘ ਗਿਆ।
ਬਾਬਾ ਜੀ ਠੀਕ ਠਾਕ ਹੋ ਤੁਸੀਂ?
ਲਿਆ ਦੇ ਯਾਰ ਟੁੱਚ, ਲਾ ਦੇ ਟਾਂਕੇ।
ਠੀਕ ਠਾਕ। ਟਾਂਕੇ ਹੀ ਟਾਂਕੇ ਲਾ ਦਿੰਦੇ ਅੱਜ।
ਚੰਡੀਗੜ੍ਹ ਬਣਿਆ ਇੱਧਰ, ਲਾਈਕ ਹੋਰ ਟਰੈਕਟਰ ਆ ਗਿਆ।
ਬਾਈ ਯਾਰ ਸਾਡੀ ਵੀ ਵੀਡੀਓ ਯਾਰ
ਹਾਂ ਦੱਸ ਬਾਈ, ਗਲਤ ਨਹੀਂ ਬੋਲਣਾ ਕਿ ਗਲਤ ਗਲਤ ਗਰਮ ਖਿਆਲੀ ਹੈ ਨਾ, ਮੈਨੂੰ ਪਤਾ ਤੁਸੀਂ ਗਰਮ ਖਿਆਲੀ ਹੈ ਨਾ।
ਗਲਤ ਨਹੀਂ ਯਾਰ, ਅਸੀਂ ਸੇਵਾ ਸੁਸਾਇਟੀ ਬਣਾਈ ਯਾਰ।
ਹਾਂ ਹਾਂ
ਆਪਣਾ ਜਿਹੜਾ ਮੁਰਦਾ ਪਸ਼ੂ ਹੁੰਦੇ ਆ ਨਾ, ਬੰਦੇ ਜਿੱਕਣਾ ਪੈਸੇ ਮੰਗਦੇ ਆ, ਅਸੀਂ ਫ੍ਰੀ ਸੇਵਾ ਕਰਦੇ ਆ ਬਾਈ।
ਹਾਂ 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 ਬਸ ਠੀਕ ਹੈ ਠੀਕ ਹੈ।
ਚਾਹੇ ਰੋਪੜ ਜਿੱਥੇ ਬੇਲਾ ਹੋਵੇ, ਬ੍ਰਹਮਪੁਰ।
ਇੱਕ ਮਿੰਟ ਖੜੀ। ਮਰ ਹਵਾ ਮਰ ਹਵਾ
ਕੇ ਬਸ ਵੇਖ ਕੋਈ ਸੈਂਟਰ ਕਿਬ ਸ਼ੁਗਲ ਹੈ ਕਿਫ ਜ਼ਿਆਦਾ ਬਸ ਤਾਂ ਇੰਨੀ ਹੈ ਬਾਜੀ ਬਾਈ, ਜਾਣੀ ਕਿ ਆਪਾਂ ਨੇ ਕਿਸੇ ਦਾ ਪੈਸਾ ਨਹੀਂ ਲੈਣਾ ਗਰੀਬ ਬੰਦੇ ਤੋਂ।
ਮਰ ਹਵਾ, ਸੁਭਾਨ ਅੱਲਾ। ਬਸ ਚੱਲੇ ਚੱਲ। ਹੂੰ ਅੱਛਾ ਠੀਕ ਹੈ ਠੀਕ ਹੈ, ਜਿਹੜੇ ਵੀ ਪਸ਼ੂ ਪੂਰੇ ਮਰ ਲੈਂਦੇ ਆ।
ਹਾਂਜੀ ਹਾਂਜੀ, ਵੀ ਫ੍ਰੀ ਸੇਵਾ ਕਰਨੀ ਆਪਾਂ ਨੇ, ਰੁਪਈਆ ਨਹੀਂ ਲੈਣਾ ਕਿਸੇ ਤੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਠੀਕ ਆ ਬਾਈ।
ਲੰਘ ਜਾਣਾ ਤਾਂ ਲੰਘ ਜਾਣਾ ਲੰਘ ਜਾਣਾ ਲੰਘ ਜਾਣਾ। ਇਹ ਤਾਂ ਇਹ ਤਾਂ ਲੰਘ ਜੂਗਾ, ਵਧਾ ਕੇ ਕੱਟ ਲੂਗਾ, ਇਹ ਤਾਂ ਲੰਘ ਜਾਣਾ।
ਉੱਪਰ ਨੂੰ ਦੇ ਕਿੱਡਾ ਲੰਬਾ ਕੱਢਿਆ ਆ, ਟਰੱਕ ਤੇ ਵੀ ਉੱਚਾ। ਚੱਲ ਲੰਘ ਗਿਆ। ਆ ਭਾਈ ਰਜਿੰਦਰ ਬਾਈ ਦਾ ਘਰ ਆ, ਇਹਨੇ ਵੀ ਘੱਟੋ ਘੱਟ ਇਹਦਾ ਖੁੰਝਾ ਇੱਥੇ ਆਉਣਾ ਤਾਂ ਨਹੀਂ, ਇਹ ਇੰਨਾ ਇੱਥੇ ਖੁੰਝਾ ਆਉਣਾ ਇਹਦਾ। ਜੇ ਘਰ ਇੱਥੇ ਇਹਨੇ ਅੰਦਰ ਕਰ ਲਈ ਆਪਣੀ ਜਗ੍ਹਾ ਵੀ ਇੱਥੇ ਨੂੰ ਚੀਜ਼ਾਂ ਪ੍ਰੋਪਰ ਮੁੜੀ ਜਾਵੇ। ਜੇ ਕਿਤੇ ਖੁੰਝਾ ਪੂਰਾ ਕੱਢ ਲੈਂਦਾ ਨਾ, ਫਿਰ ਨਾ ਕੋਈ ਚੀਜ਼ ਮੁੜਦੀ ਇੱਥੇ।
ਆਈ ਸਮਝਾਉਣਾ
ਇੱਥੇ ਆਉਣਾ ਦਾ ਖੁੰਝਾ ਬਾਈ ਦਾ, ਤੇ ਇੱਥੇ ਆਉਣਾ ਦਾ ਇੱਥੇ। ਭਲੇ ਕੋਈ ਭਲੇ ਬੰਦੇ ਨੇ ਤੈਨੂੰ ਸਲਾਹ ਦਿੱਤੀ। ਉਹ ਆਹ ਬਜਰੀ ਉਹਦੇ ਵਿੱਚ ਪੈਣੀ ਬੀਮਾ 'ਚ।
ਆਪੇ ਪਿੱਲਰ ਉੱਪਰ ਬਣਦੇ ਜਾਣੇ ਆ, ਦੋ ਦਾ ਕਹਿੰਦਾ ਹੁਣ ਦੇ ਲਾ ਜੇ।
ਬਸ ਠੀਕ ਆ, ਇਹ ਐਂ ਕਰ ਲਈ, ਦੋ ਦਾ ਕਰ ਲੈ, ਆ ਵੀ ਇੱਧਰ ਇੱਦੀ ਤਿਆਰ ਕਰ ਲੈ।
ਹਾਂ,
ਹੁਣ ਉਹ ਉੱਥੇ ਤੇ ਜਿੱਥੇ ਆਪਣਾ ਲੇਵਲ ਹੈ ਉੱਥੇ ਤੱਕ ਲਾ ਲੈ ਇਹਨੂੰ, ਉਹ ਤੋਂ ਬਾਅਦ ਨਾ ਕੋਠੇ 'ਤੇ ਚੜ੍ਹ ਜਾਓ। ਫਿਰ ਸ਼ਾਮ ਨੂੰ ਆਉਣਾ ਐਲੀਵੇਸ਼ਨ ਆਪਣੇ ਕੋਲ, ਇਹਦੇ ਬਾਅਦ ਕੋਠੇ 'ਤੇ ਚੱਕ ਲਓ ਫਿਰ ਕੰਮ ਫਿਰ।
ਤਿੰਨ ਰਵੇ ਲੱਗਦੇ ਜਿਹੜੇ। ਕੋਈ ਨੀ। ਠੀਕ।
वो खोल के हटा, भर गया, वो भरा हुआ।
ਪਾਣੀ ਦਾ ਲੋੜ ਨਹੀਂ।
ਠੀਕ ਹੈ ਮਿਸਤਰੀ ਫਿਰ।
ਓਕੇ ਯਾਰ।
ਹਾਂ, ਇੰਨਾ ਕੁ ਭਰ ਪਾ ਕੇ ਨਾ ਆਪਣੇ ਉਹ ਪਾ ਕੇ ਪਿੱਛੇ ਤੇ ਇਹ ਕੋਠੇ 'ਤੇ ਚੜ੍ਹ ਜਾਓ ਫਿਰ। ਫਿਰ ਮੈਂ ਕਿਹਾ ਆਪਾਂ ਹੋਰ ਪਾ ਪਾ ਲਈ, ਉਹਦਾ ਕੋਈ ਐਲੀਵੇਸ਼ਨ ਹੋਰ ਤਰ੍ਹਾਂ ਦਾ ਹੋਵੇ ਫਿਰ। ਹੂੰ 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 ਹੂੰ
ਲਾਓ ਵਧੀਆ ਆਪਣਾ ਹੁਣ ਸਮਝੋ ਤੇਰਾ ਆਹ ਲੈਵਲ ਆ ਭਾਰਤ ਦਾ।
ਕਿੱਥੇ ਤੱਕ ਲੈਵਲ ਹੈ?
ਆ ਗਿਆ ਜੀ।
ਲਾਈਨ ਲਾਤੀ। ਅੱਛਾ,
ਉਹ ਤੇ ਮੈਂ ਤਿੰਨ ਇਹ ਚਾਰ ਇੰਚ ਡਾਊਨ ਕਰਤਾ ਇਹ।
ਬਸ ਠੀਕ ਹੈ।
ਜੇ ਰਦਾ ਲਾਉਣਾ ਹੋਇਆ ਆਪਾਂ, ਜੇ ਉਹ ਤੇ ਡਾਊਨ ਵੀ ਕਰ, ਹਾਂ, ਜੇ ਡਾਊਨ ਵੀ ਕਰਨਾ ਹੋਇਆ ਤਿੰਨ ਇੰਚ, ਉਹ ਤੇ ਮੈਂ ਤਿੰਨ ਇੰਚ ਡਾਊਨ ਰੱਖਿਆ ਹੋਇਆ ਆਪਣੇ ਪੋਰਚ ਦੇ।
ਹਾਂ ਹਾਂ, ਬ- ਇਹ ਇਹ ਲੈਵਲ ਤੋਂ ਇੱਥੇ ਤੱਕ ਖਿੱਚ ਲਓ ਹਾਲੇ ਤੁਸੀਂ, ਜਿੱਥੇ ਤੱਕ ਜਾਂਦਾ। ਹਾਂ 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 ਇੱਥੇ ਤੇ ਆਹ ਲੈਵਲ ਤੋਂ ਕਿੰਨਾ ਆਹ ਥੱਲੇ ਧਰਤੀ ਵਾਲਾ ਮੜਾ ਦੇਖੀ, ਮੈਂ ਮੜਾ ਮਿਣ ਕੇ ਦੇਖੀ ਯਾਰ,
ਆਹਾ ਆਏ ਆਪਣਾ ਇੰਚ ਤੇ ਕੋਈ ਡੇਢ ਫੁੱਟ ਹੀ ਆ ਤੇਰਾ।
ਡੇਢ ਫੁੱਟ ਤਾਂ ਬਣ ਜੂਗਾ ਟੇਪਰ ਜੇ ਇੱਥੇ ਤੇ।
ਹਾਂ, ਬਣ ਜਣੀ ਬਹੁਤ ਆ ਲੈ।
ਹਾਂ, ਬਸ ਠੀਕ ਆ,
ਇੱਥੇ ਤੇ ਆਪਾਂ ਨੇ ਇੱਥੇ ਮਾਰਨਾ ਇਹ,
ਇਹ ਇੱਥੇ ਤੇ ਜਾਊਗਾ ਆਪਣਾ ਨਾ।
ਭਾਵੇਂ ਇੱਥੇ ਰੱਖ ਲਾ ਥੋੜਾ ਜਿਹਾ, ਅੰਦਰ ਹੀ ਰੱਖ,
ਹਾਂ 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 ਅੰਦਰ ਹੀ ਰੱਖਾਂਗੇ ਆਪਾਂ ਯਾਰ।
ਭਾਵੇਂ ਇੱਥੇ ਕਰ ਲਾ।
ਨਹੀਂ ਤਾਂ ਪਹਿਲੇ ਪਹਿਲੀ ਇੱਟ ਤੇ ਚੱਕ ਲਾਂਗੇ ਇੱਥੇ ਤੇ, ਇੱਥੋਂ ਤੋਂ ਚੱਕ ਲਾਂਗੇ ਇੱਥੇ ਤੇ ਵੀ ਦੋ ਫੁੱਟ ਇਹ ਪ- ਜਿਹੜਾ ਨੌ ਇੰਚ ਤੋਂ ਚੱਕ ਲਾਂਗੇ ਉੱਪਰ।
ਆਹੋ, ਇੱਥੇ ਹੀ ਚੱਕ ਲਾਂਗੇ। ਹੂੰ, ਨੌ ਤੇ ਚੱਕ ਲਾਂਗੇ, ਲਾ ਪੰਜ ਫੁੱਟ ਦਾ ਰੱਖ।
ਹੂੰ ਹੂੰ ਹੂੰ। ਵਾਧੂ ਟੇਪਰ ਆ।
ਹੂੰ,
ਠੀਕ ਹੈ, ਓਕੇ ਰਿਪੋਰਟ।
ਰਿਪੋਰਟ ਬਣਾ ਬਣਾ ਬਾਈ ਜਿਹੜੀ ਤੇ ਉਹਨੂੰ ਤਰ੍ਹਾਂ ਮੈਂ ਲੱਗੇ ਮੋੜ ਲਿਆ ਮੈਂ
ਦੇਸੀ ਜੁਗਾੜ ਦੇਸੀ
ਡਾਈ ਭੁੱਲੇ ਆਇਆ।
ਨਾ ਘਰ ਦੀ ਡਾਈ ਬਣਾ ਲਈ। ਉਹ ਇੱਟ ਖਤਮ ਕਰਦੇ ਜਾਂਦੇ ਤੁਸੀਂ ਤਾਂ, ਇੱਟ ਮੰਗਾਉਣੀ ਪੈਣੀ ਆ। ਇੱਟ ਇਸ ਤਰ੍ਹਾਂ ਲਾਓ ਵੀ ਖਤਮ ਨਾ ਹੋਵੇ।
ਬਾਈ
हाँ जी, उसी तरह अल्लाह है।
ਹਾਂ, ਉਸੇ ਤਰ੍ਹਾਂ ਲਗਾਓ, ਇੱਟ ਕਮ ਲਗੇ।
ਬਾਈ ਗੇਟ ਕਿਹੜਾ ਲਾਉਣਾ ਆਪਾਂ ਨੇ? ਹੁੱਕ ਵਾਲਾ ਲਾਉਣਾ ਉਰੇ?
ਨਹੀਂ, ਦੂਜਾ ਸਲਾਈਡ। ਮੈਂ ਹੈਗਾ ਤਿਆਰ ਹੋ ਜਾ ਫਿਰ ਮੰਮੀ ਨਾਲ।
ਪਿੱਲਰ ਉਰੇ ਫੇ ਬਾਹਰ ਨਹੀਂ ਆਉਣਾ, ਸਲਾਈਡਿੰਗ ਲਾਉਂਦੇ ਸੀ।
ਕਿਹੜਾ?
ਅੰਦਰ ਤੇ ਅੰਦਰ ਸਾਫ਼ ਰਹਿਣੀ ਤੇਰੀ ਫਿਰ।
ਫੇਰ ਉਹਦਾ ਅੰਦਰ ਸਾਫ ਰੱਖ ਦੂੰ, ਉਹਦਾ ਤਾਂ ਮੈਨੂੰ ਕੋਈ ਰੌਲਾ ਨਹੀਂ ਹੈਗਾ।
ਹਾਂ, ਅੰਦਰ ਤੇ ਸਾਫ਼ ਰੱਖ ਲਈ,
ਤੇ ਉਹ ਭਾਵੇਂ ਪਿੱਲਰ ਉਹ ਕਿਹੜੇ ਹਿਸਾਬ ਨਾਲ ਦੋ ਬਾਈ ਦੋ ਦੇ, ਕਹਿੰਦਾ ਮੈਂ ਤਾਂ ਉੱਤੇ ਹੈਰਾਨ ਆ।
देख के देख।
ਹੁਣ ਮੈਂ ਪਿੱਲਰ ਦੋ ਬਾਈ ਦੋ ਦੇ ਬਣਾਏ, ਤਾਂ ਹੀ ਮੈਂ ਨੂੰ ਪੁੱਛਿਆ, ਮੈਂ ਹੁਣ ਦੇਖ ਲਾ।
ਇਹ ਵੀ ਚੱਕਰ ਹੈ।
ਮੈਂ ਹੀ ਦੱਸਿਆ ਮੈਂ ਦਿਹਾੜੀ ਨਾਲ ਲੱਗਣਾ।
ਹਾਂ, ਫੇਰ ਤਾਂ ਮੈਨੂੰ ਪਿੱਲਰ ਬਣਾਉਣ ਦੀ ਲੋੜ ਹੀ ਨਹੀਂ ਹੈਗੀ ਯਾਰ।
ਆਏਂ ਕਰੀ ਯਾਰ, ਕਾਹਤੇ ਆਹ ਤਾਂ ਹੁਣ ਤੇਰਾ ਬਣ ਗਿਆ ਯਾਰ।
ਇਹ ਤਾਂ ਬਣ ਗਿਆ ਇਹ।
ਮੈਂ ਮੜਾ ਕਰ ਆਰਕੀਟੈਕਟ ਨੂੰ ਫੋਨ ਮੜੇ, ਤੂੰ ਜਾ ਕੇ ਤਿਆਰ ਹੋ, ਮੈਂ ਕਰਦਾ ਫੋਨ ਨੂੰ।
ਇਹ ਤਾਂ ਮੈਂ ਫੇਰ ਕੰਧ 'ਚ ਲੈ ਲੈਣਾ ਤਾ, ਫੇਰ ਤਾਂ ਮੈਨੂੰ ਲੋੜ ਹੀ ਨਹੀਂ ਦੀ ਆ ਤੇਰਾਂ ਇੰਚ ਦਾ ਹੁੰਦਾ।
ਉਹ ਕੋਈ ਗੱਲ ਨਹੀਂ, ਫਿਰ ਇਹ ਮਜ਼ਬੂਤੀ ਹੋਊਗੀ ਯਾਰ। ਇੱਧਰ ਐਂ ਕਰ, ਜਿਹੜਾ ਪਿੱਲਰ ਥੱਲੇ ਤੇ ਇਦਾਂ ਚੱਕ ਲੈ, ਉੱਧਰ ਵੀ ਇਦਾਂ ਹੀ ਚੱਕ ਲੈ ਥੱਲੇ ਤੇ ਇਦਾਂ ਹੀ, ਠੀਕ ਹੈ।
ਹਾਂ। ਆਹੋ।
ਉੱਪਰ ਤੇ ਸਿੰਗਲ ਚੱਕ ਲੈ ਉੱਪਰ ਤੇ, ਫਿਰ
ਚਲਾ ਮੈਂ ਗੋਪੀ ਮਾਰੇ ਫਿਰ ਨੌ ਇੰਚ ਭਰਾ ਦੂੰਗਾ।
ਉੱਪਰ ਆ ਕੇ ਨਾ ਉਹ ਨਹੀਂ ਸਰੀਏ ਨਾ ਮਾੜਾ ਜਿਹਾ ਬੈਂਡ ਜਾ ਪਾ ਕੇ ਅੰਦਰਲੇ ਪਾਸੇ ਕੰਧ ਸਾਫ਼ ਰਹੂਗੀ, ਬਾਹਰਲੇ ਪਾਸੇ ਟੱਕ ਦਿਖਾ ਦੇ ਪਿੱਲਰ ਦਾ।
ਉਹ ਆਹੋ।
ਬਾਹਰਲੇ ਪਾਸੇ ਟੱਕ ਦਿਖਾ ਦੀ। ਉਹ ਤਾਂ ਹੁਣ ਐਲੀਵੇਸ਼ਨ ਆ ਜਾਣ ਦੇ ਜਦ ਤੱਕ ਉੱਥੇ। ਹੁਣ ਇੱਥੇ ਲੇਵਲ ਕੱਢ ਲਾ ਲੈ ਤੂੰ। ਇਹ ਧਰਤੀ 'ਚ ਰਹਿਣਾ ਹਾਲੇ ਤਾਂ ਆਪਣਾ, ਇਹ ਇਹ ਧਰਤੀ 'ਚ ਰਹਿਣਾ।
ਹਾਂ, ਮਾੜਾ ਜਿਹਾ ਡਾਈ ਗਲ ਸਰੀਏ ਮੋੜ ਕੇ ਅੰਦਰ ਨੂੰ।
ਹਾਂ, ਮੈਂ ਕਰਦਾ ਫੋਨ। ਇੱਟ ਬੜੀ ਚੱਕਤੀ ਤੁਸੀਂ ਤਾਂ ਯਾਰ, ਮੈਂ ਕਹਿੰਦਾ ਇੱਟ ਖਤਮ ਹੋ ਜਾਣੀ ਅੱਜ।
ਬਹੁਤ ਹੈ ਜਾਂ ਤਸਲਾ ਫੜ ਕੇ ਲਿਆ ਤਾਂ। ਹਾਂ, ਡੇਲੀਆਂ ਲਿਆ।
ਭਾਈ ਵੀਰਾ ਸਮਾਨ ਲੈ ਕੇ ਇੱਧਰ ਬਾਹਰੇ ਪਾਇਆ ਹੋਇਆ ਵਿੱਚ ਹੈ। ਪੇਮੈਂਟ ਤਾਂ ਹੋਈ ਹੋਈ ਦੀ ਹੈ ਨਾ, ਚੈੱਕ ਕਰ ਲਾ ਬਾਈ। ਇੱਕ ਸਮਾਨ ਹੁਣ ਦੇਖਦੇ ਆ ਜੇ ਫਿੱਟ ਆ ਗਿਆ ਇਹ। ਇੱਕ ਹੋਰ ਸਮਾਨ ਮੰਗਾਇਆ ਪਹਿਲਾਂ, ਬੜਾ ਆ ਗਿਆ ਤਾਂ ਉਹ ਅੰਦਰ ਅੱਜ ਦਿਖਾ ਦਿੰਦਾ। ਅੰਦਰ ਨੂੰ ਆ ਜਾ, ਆ ਜਾ ਅੰਦਰ ਨੂੰ, ਅੰਦਰ ਨੂੰ ਦਿਖਾਈਏ। ਦੇਖੀ ਬਾਈ ਮਾੜਾ ਜਿਹਾ, ਆਹ ਮੰਗਾਇਆ, ਇਹ ਲੱਗਣਾ ਉੱਧਰ। ਦੇਖਦੇ ਲਾ ਕੇ ਇੱਕ ਮਿੰਟ, ਇਹ ਉਹ ਉੱਥੇ ਲਾਉਣਾ ਇਹਦੇ ਵਿੱਚ। ਹੁਣ ਦੇਖਦੇ ਹਾਂ, ਪਹਿਲਾਂ ਬੜਾ ਆ ਗਿਆ ਤਾ ਮੇਰੇ ਕੋਲ, ਉਹਦਾ ਮੈਂ ਬੜਾ ਘੁੰਮਿਆ ਜੁਗਾੜ ਜਿਹਾ ਫਿੱਟ ਕਰਨ, ਪਰ ਗੱਲ ਬਣੀ ਨਹੀਂ ਹੈ। ਹੁਣ ਫਿੱਟ ਬੈਠ ਗਿਆ ਹੈ ਨਾ। ਹੁਣ ਪ੍ਰੋਪਰ ਉਹਦੀ ਕਟਿੰਗ ਕਰਕੇ ਨਾ, ਉਹਦਾ ਐਨ ਨੇੜੇ ਲਾ ਕੇ, ਐਨ ਕਟਰ ਲਾ ਕੇ ਬਸ ਫਿਰ ਇਹਦੇ ਵਿੱਚ ਉਹਦੇ ਵਿੱਚ ਫਿੱਟ ਕਰ ਦੇਣਾ ਇਹ। ਉੱਧਰ ਨਿੰਮਾ ਭਾਜੀ ਆ ਗਏ। ਲੈ ਵੀ ਨਿੰਮੇ ਨੂੰ ਮਿਲਾਂ ਮਾੜਾ ਜਿਹਾ ਕੇ।
ਹਾਂ, ਦੋਹਾਂ।
ਜੱਟ, ਕਿਆ ਪ੍ਰੋਗਰਾਮ ਆ ਫਿਰ?
ਬਾਈ ਸੇਵਾ ਕਰਨੀ ਆ ਉੱਥੇ, ਗੋਭੀ ਚੀਰਨ ਜਾਣਾ ਗੁਰਦੁਆਰੇ।
ਕਿੱਥੇ?
ਗੁਰਦੁਆਰੇ ਆਪਣੇ।
ਕਿਹੜੇ ਗੁਰਦੁਆਰੇ? ਆਪਣੇ ਗੁਰਦੁਆਰੇ ਲੰਗਰ ਲੱਗਣਾ?
ਨਹੀਂ, ਪਕੌੜੇ ਗੋਭੀ ਆ, ਕੱਚੇ ਕਰਨੇ ਉਹਨਾਂ ਨੇ ਪਕੌੜੇ ਅੱਜ।
ਕਿੱਥੇ ਵਾਸਤੇ?
ਚਮਕੌਰ ਸਾਹਿਬ ਵਾਸਤੇ।
ਅੱਛਾ, ਆਪਣੇ ਲੰਗਰ ਲਾਉਣਾ?
ਹਾਂ।
ਅੱਛਾ, ਅੱਜ ਲਾਉਣਾ ਕੱਲ੍ਹ ਨੂੰ?
ਕੱਲ੍ਹ ਨੂੰ ਲੱਗਣਾ, ਦੋ ਵਜੇ ਜਾਣਾ ਉੱਠ ਕੇ, ਦੋ ਵਜੇ।
ਅੱਛਾ, ਕੱਲ੍ਹ ਰਾਤ ਨੂੰ?
ਹਾਂ।
ਮੈਂ ਵੀ ਕੱਲ੍ਹ ਛੁੱਟੀ ਕਰਾਤੀ ਇਹਨਾਂ ਦੀ, ਮੈਂ ਵੀ ਨਾਲ ਆ ਤੁਹਾਡੇ।
ਬਸ ਠੀਕ ਆ, ਦੋ ਵਜੇ ਤਿਆਰ ਰਹੀਂ।
ਹਾਂ, ਦੋ ਵਜੇ ਤਾਂ ਨਹੀਂ, ਰਾਤ ਨੂੰ।
ਹੈਂ। ਹੋਰ।
ਚੱਲ ਦੇਖ ਲੈਂਦੇ ਆ। ਇਹ ਡੌਨ ਨੇ ਹੀ ਬੁਲਾਇਆ ਹੋਇਆ ਹੈਂ।
ਡਾਊਨ ਤੇ ਵੀ ਚੱਲਾਂਗੇ, ਇਹਦੇ ਬਾਅਦ ਡਾਊਨ ਤੇ ਚੱਲਦੇ ਆ, ਮਾੜਾ ਭੋਗ ਪੈ ਰਿਹਾ ਉੱਥੇ।
ਹੁਣ ਮੈਂ ਕਿਹਾ ਚੱਲਣ ਨਹੀਂ ਤਾਂ ਮੈਂ ਇੱਥੇ ਮੈਂ ਖੜਾ ਦੇਣਾ, ਮੈਂ ਚੱਲਦਾ ਨਹੀਂ ਤੇਰੇ ਨਾਲ ਯਾਰ।
ਕੋਈ ਨਹੀਂ।
ਉਹ ਮੈਂ ਕਹਿੰਦਾ ਗੱਡੀ ਲੰਘ ਗਿਆ।
ਲੰਘ ਗਿਆ ਮੈਨੂੰ ਲੱਗਦੀ, ਕਾਲਜ ਨੂੰ ਗਿਆ।
ਨਹੀਂ, ਉਹ ਕੋਈ ਸ- ਭੋਗ ਪਾਣਾ ਰਿਸ਼ਤੇਦਾਰ ਚ, ਮਰਕਤ ਹੋ ਗਈ ਤੇ ਉੱਥੇ ਗਏ ਆ। ਉੱਧਰ ਵੀ ਜ਼ਰੂਰੀ ਹੈ।
ਚੱਲ ਕੋਈ ਨਹੀਂ, ਆ ਜਾਊਗਾ।
ਹਾਂ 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 ਬਾਪੂ ਬਿਠਾ ਲਿਆ ਤੇ ਫਿਰ ਤੇਰਾ ਰਾਤ ਇੱਥੇ।
ਆਹੋ, ਮੈਨੂੰ ਪਤਾ ਮੈਂ ਰੋਪੜ।
ਹੂੰ।
ਉਹਦੀ ਬਾਈ ਇੱਟ ਹੋਰ ਮੰਗਾ ਲਈ ਇੱਕ ਟਰਾਲੀ, ਤੇ ਕਹਿੰਦੇ ਅੱਜ ਸ਼ਾਮ ਤੱਕ ਜਾਂ ਸਵੇਰੇ ਸੁਬਾਹ ਛੱਡ ਦੂੰਗੇ। ਉਹਦੇ ਕਰਕੇ ਹੁਣ ਸਵਾ ਕਰਕੇ ਸ਼ਾਇਦ ਸੰਗਤ ਜਗ੍ਹਾ ਨਾ ਮਿਲੇ ਵਿੱਚ ਨੂੰ ਲੰਘਣ ਦੇ ਉਹਨੂੰ। ਬਾਕੀ ਦੇਖਦੇ ਹੁਣ ਅੱਜ ਸ਼ਾਮ ਨੂੰ ਕਿਹਾ, ਮੈਂ ਕਿਹਾ ਹੁਣ ਆ ਜਾ, ਅੱਜ ਸੰਗਤ ਘੱਟ ਹੈ, ਕੱਲ੍ਹ ਨੂੰ ਸੰਗਤ ਬਹੁਤ ਜਾਣੀ, ਕੱਲ੍ਹ ਨੂੰ ਗਬਲਾ ਦਵਾਨਾ ਚਮਕੌਰ ਸਾਹਿਬ। ਇੱਟਾਂ ਦੀ ਟਰਾਲੀ ਆ ਜਾਵੇ ਜੇ। ਲਓ ਵੀ ਅੱਜ ਚੱਲੂ ਫੇਰ ਸਮੋਸਾ ਪਾਰਟੀ, ਠੀਕ ਹੈ। ਅਭੀ ਮਤ ਕੰਮ ਛੋੜਨਾ ਜਾਵੇ, ਇੱਕ ਵਾਰੀ ਛੁੱਟੀ ਕਰੋਗੇ ਜਦ ਖਾਣਾ ਜੇ। ਆ ਲੈ ਭਾਈ ਇੱਕ ਫੜ ਲਾ ਉੱਪਰਲਾ, ਹੁਣੇ ਪ੍ਰਿੰਟ ਕਰਾ ਕੇ ਲਿਆਇਆ ਮੈਂ। ਆ ਅੰਦਰਲਾ ਜਿਹੜਾ ਮੂਹਰਲਾ ਆਹ ਆਹ ਉੱਪਰਲਾ ਕੋਠੇ ਵਾਲਾ, ਇਹ ਹੇਠਲਾ ਸਾਰਾ ਨੂੰ ਪ੍ਰੋਪਰ ਮਿਲਿਆ ਨਾ, ਠੀਕ ਨਹੀਂ ਬਾਪੂ?
ਆਹ ਚੀਜ਼ ਆ, ਆ ਤੇਰਾ ਉੱਪਰਲਾ ਹੇਠਲਾ ਆਇਆ ਹੁੰਦਾ। ਹਾਂ
हाँ ठीक है जी।
ਹਾਂ,
ਤੇਰਾ ਪਿਛਲਾ ਵੀ ਉਹਨੇ ਬਾਥਰੂਮ ਹੀ ਕਰਤਾ ਉਹ।
ਉਹ ਬਾਥਰੂਮ ਨਹੀਂ ਕਰਿਆ ਹੈਗਾ, ਉਹਨੂੰ ਪ੍ਰੋਵੀਜ਼ਨ ਦੇਤੀ ਉੱਪਰ ਜੇ ਬਣਾਉਣਾ ਕਹਿੰਦਾ ਇਹ, ਪਰ ਆਪਣਾ ਬਣਾਉਣਾ ਨਹੀਂ ਹੈਗਾ ਇਹ।
ਅੱਛਾ ਬਾਹੀ ਚੀਜ਼ ਰੱਖਾਂ ਮੈਂ ਬਾ ਉਹੀ ਮੈਂ ਤੈਨੂੰ ਪੁੱਛਣਾ ਤਾ।
ਆਹੀ ਚੀਜ਼ ਰੱਖ ਲੈ ਬਸ। ਹਾਂ
ਬਾ ਤੇਰੀ ਵਿੰਡੋ ਆ ਗਈ, ਆ ਵੀ ਵਿੰਡੋ ਆ ਗਈ।
ਹਾਂ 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 ਹਾਂ
ਮੁਕੇਸ਼
ਆ ਤੇਰਾ ਇੱਧਰ ਦਰਵਾਜ਼ਾ ਖੁੱਲਦਾ ਹੋ ਗਿਆ। ਚੀਜ਼ ਘੁਮਾ ਦੇਣੀ ਐ ਆਹ ਵਾਲੀ।
ਹਾਂ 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 ਹਾਂ।
ਕਮਰੇ ਦਾ ਦਰਵਾਜ਼ਾ ਆ ਗਿਆ ਤੇਰਾ।
ਹੂੰ ਹੂੰ ਹੂੰ।
ਕਮਰ ਮਿਸਤਰੀ
ਹੁਣ ਮੈਂ ਇੱਥੇ ਆ ਲੇਬਲ ਪਰ ਕਰਵਾ ਲਿਆ, ਲੇਬਲ ਤੇ ਖੜ ਗਏ ਹੁਣ ਇੱਥੇ ਇਹ ਵੀ ਇੱਥੇ ਰੁਕ ਜਾਓ ਹਾਲੇ। ਤੇ ਹੁਣ ਮੈਂ ਇਹਨੂੰ ਚੜਾਤਾ ਕੋਠੇ ਪਰ, ਵੀ ਕੋਠੇ ਪਰ ਚੜ੍ਹ ਜਾਓ। ਕੋਠੇ ਦਾ ਸਾਡੇ ਕੋਲ ਹੁਣ ਆਹ ਆ ਗਿਆ ਸਾਹਮਣੇ ਵਾਲਾ ਐਲੀਵੇਸ਼ਨ, ਹਾਲੇ ਆਪਣੇ ਕੋਲ ਆਉਣਾ। ਆ ਸਾਈਡ ਪਰ ਪੌੜੀ ਆ, ਗੱਭੇ ਹਾਲ ਜਾ ਗਿਆ ਗੱਭੇ ਆਹ ਇੱਧਰ ਨੂੰ ਆ ਜਾਂਦੀ। ਇੱਥੇ ਆ ਸਟੋਰ ਰੂਮ ਬਣ ਜਾਣਾ ਇੱਥੇ ਆ, ਵੈਸੇ ਰੂਮ ਵੀ ਬਣ ਜਾਊ, ਸਟੋਰ ਵੀ ਬਣ ਜਾਊ, ਜਿੱਦਾਂ ਅਲਮਾਰੀਆਂ ਲਮੂਰੀਆਂ ਹੋਰ ਨਿੱਕ ਸੁੱਕ ਇਹ ਕਮਰੇ 'ਚ ਆ ਜਾਊਗਾ ਸਾਰਾ। ਆ ਗੱਭੇ ਹਾਲ ਜਾ ਬੈਠਣ ਬੁੱਠਣ ਨੂੰ, ਬੈੱਡਰੂਮ ਕਹਿ ਦਈਏ ਆਪਾਂ। ਤੇ ਮੂਹਰੇ ਵਿਹੜਾ ਆ ਗਿਆ ਉੱਪਰ ਦਾ, ਆਹ ਪਿੱਛੇ ਬਾਥਰੂਮ ਆ ਉਹ ਲਾਸਟ ਵਿੱਚ। ਆ ਇੱਧਰ ਦਾ ਆਪਣੇ ਘਰ ਦਾ ਸਾਰਾ ਟੋਟਲ, ਜਿਹੜੇ ਘਰ ਦੇ ਕਮਰੇ ਸਾਰੇ ਆ। ਆ ਮੂਹਰੇ ਗੇਟ ਆ ਗਿਆ, ਜਿੱਦਾਂ ਹੁਣ ਗੇਟ ਬਣਾਏ ਨੇ ਆਹ ਜਿਹੜਾ ਬਣ ਰਿਹਾ ਇੱਥੇ ਆ ਗੇਟ। ਐਲੀਵੇਸ਼ਨ ਵਾਲੇ ਆਪਣੇ ਕੋਲ ਅੱਜ ਸ਼ਾਮ ਤੱਕ ਆ ਜਾਣਾ, ਉਹ ਵੀ ਤੁਹਾਨੂੰ ਦਿਖਾਊਂਗਾ ਕੱਲ੍ਹ ਵਾਲੀ ਵੀਡੀਓ 'ਚ। ਮਿਸਤਰੀ ਨੇ ਉੱਪਰ ਬੁਲਾਇਆ। ਹਾਂਜੀ ਮਿਸਤਰੀ ਦੱਸੋ ਜੀ।
ਦਰਵਾਜ਼ੇ ਉਹਨੇ ਦੋਨੇ ਆਹ ਸਾਈਡ ਕੱਢਤੇ ਆਪਣੇ
ਹਾਂ ਦਰੋਜ ਕਿਹੜੇ?
ਕੇਲੇ।
ਪਾਰਟੀ ਆਰ ਬਿਗਨ, ਸਮੋਸਾ ਪਾਰਟੀ ਸ਼ੁਰੂ ਹੋ ਗਈ ਹੈ। ਚਟਣੀ ਵੀ ਹੈਗੀ ਵਿੱਚ। ਮੈਂ ਤਾਂ ਇੰਨਾ ਕੁ ਖਾਣਾ, ਮੈਂ ਤਾਂ ਭੁੱਲੇ ਗਿਆ ਤਾਂ ਪਕੌੜਿਆਂ ਦਾ ਲੰਗਰ ਹੈਗਾ ਤਾਂ ਯਾਰ। ਚਲ ਕੋਈ ਨਹੀਂ।
ਇੱਧਰ ਹੀ ਜਾਣਾ ਫਿਰ। ਚਲੋ ਫਿਰ ਬੈਠੋ ਬਾਈ, ਇੱਕ ਬਾਈ ਇੱਧਰ ਬਹਿ ਕੇ ਕੰਮ ਕਰੋ।
ਮੋਟਰ ਤੇ ਆ ਗਿਆ ਭਾਈ ਆਪਣੀ ਤੇ। ਦੁਪਹਿਰ ਦੀ ਰੋਟੀ, ਦੁਪਹਿਰ ਦੀ ਰੋਟੀ ਖਾਣੀ ਨਹੀਂ, ਦੁਪਹਿਰ ਦੀ ਰੋਟੀ ਬੰਦ। ਆ ਵੀ ਤੈਨੂੰ ਚੀਜ਼ ਦਿਖਾਵਾਂ ਫਿਰ।
ਚਲੋ ਜੀ।
ਤਾਂ ਮੈਂ ਮਿਸਤਰੀ ਨੂੰ ਲੈ ਕੇ ਆਇਆ ਮੋਟਰ ਪਰ, ਇੱਕ ਗੇਟ ਦਰਵਾਜ਼ਾ ਪਿਆ, ਮੈਂ ਕਿਹਾ ਵੀ ਉੱਪਰ ਚੁਆਰੇ ਵਿੱਚ ਉਹਨੂੰ ਫਿੱਟ ਕਰ ਦੇ।
ਨਵਾਂ ਹੀ ਦਰਵਾਜ਼ਾ ਦੋ ਕੁ ਸਾਲ ਪਹਿਲਾਂ ਹੀ ਲਵਾਇਆ ਤਾਂ ਮੈਂ ਉਹ। ਕਰਤਾ ਮਿਣਤੀ ਇਹ
ਹੋ ਜੂਗਾ।
ਸਾਢੇ ਤਿੰਨ ਹੈ ਇਹ।
ਹਾਂ, ਸਾਢੇ ਤਿੰਨ ਤੋਂ ਥੋੜਾ ਜ਼ਿਆਦਾ।
ਹਾਂ ਹਾਂ, ਉੱਥੇ ਪੈਪ ਲੱਗੂਗਾ ਨਹੀਂ ਉਹ ਜਿਹੜਾ ਪੈਪ ਪੈਪ ਤਾਂ ਨਹੀਂ ਆਊਗਾ ਵਿੱਚ।
ਕਿਹੜਾ?
ਇਹ ਕਿੰਨਾ?
ਨਹੀਂ ਨਹੀਂ,
ਇਹ ਹੈਗਾ ਚਾਰ।
ਇਹ ਆਪਾਂ ਨੂੰ ਪੂਰਾ ਕਰਕੇ ਨਾ ਤਿੰਨ ਫੁੱਟ ਨੌ ਇੰਚ ਉਹ ਕਰਨਾ ਪੈਣਾ ਕਵਰ।
ਇਹ ਹੁਣ ਲਿਖ ਲੈ ਜਾ ਆਪਣੇ ਕੋਲ।
ਉਹ ਤਾਂ ਕੋਈ ਥੋੜਾ ਜਿਹਾ ਆਪਣੇ।
ਹਾਂ, ਲਓ ਜੀ, ਇੱਥੇ ਹੋ ਰਿਹਾ ਜੀ ਲੰਗਰ ਤਿਆਰ ਬ੍ਰੈਡਾਂ ਦਾ। ਸੇਵਾਦਾਰ ਲੱਗੇ ਹੋਏ ਨੇ ਸਾਰੇ ਤੇ ਜੱਗਾ ਖੜਾ, ਉਹ ਸਾਰੇ ਮੁੰਡੇ ਖੜੇ ਭਾਈ ਸੇਵਾਦਾਰ ਪੱਕੇ। ਆ ਵੀ ਸੇਵਾ ਤੇਰੇ ਸੇਵਾਦਾਰ ਪਛਾਣੇ ਨਹੀਂ ਹੁੰਦਾ। ਹਾਂ, ਕਿੱਦਾਂ? ਠੀਕ ਹੈ ਐਮ ਐਲ ਏ ਸਾਹਿਬ। ਉਹ ਲੰਘ ਜੂ। ਇੱਥੇ ਲੱਗਿਆ ਲੰਗਰ ਜੀ, ਲੰਗਰ ਸ਼ੁਰੂ ਹੋ ਗਿਆ ਹੁਣ। ਉਹ ਸਰ ਮਹਾਰਾਜ ਦਾ ਪ੍ਰਕਾਸ਼ ਕਰਿਆ ਹੋਇਆ। ਦੇ ਦੇ ਜੀ ਆਪਾਂ ਨੇ ਵੀ ਦੋ ਬ੍ਰੈਡ।
ਲਓ ਜੀ ਲਓ।
चाय टाइम हो गया अभी, चाय टाइम। कहाँ पीनी है?
ये ऊपर पे लेंगे, ये यहाँ भी है।
ऊपर पीना है? नीचे ही पी लो।
दो, वो दो, ऊपर दो है।
ऊपर दो है। जहाँ से नीचे से पकड़ो, देखो घर तो नहीं है।
सोलह दिन, सत्रह दिन, अठारह दिन हो गया ना, उन्नीस दिन हो गया।
आज उन्नीस दिन। ये लो, इधर रख देगा मैं। है चलो चाय पी लो।
अपना के ककरो से मतलब
ਉੱਚੀ ਰੱਖ ਦੇ, ਆਹ ਲੈਵਲ ਆ ਘਰ ਦਾ। ਲਾ ਦੇ, ਮੈਨੂੰ ਫੜਾ ਦੇ, ਮੈਂ ਹੀ ਪਾ ਲਿਆਉਣਾ। आज मैंने चाय बनाई है। मीठा कैसा है?
नहीं। स्पेशल है।
स्पेशल है। चलो किसी बंदे ने तारीफ किया। और डाल लो भैया।
दे दो इसको, ए बाबा को दे दो, ए बाबा को।
वीडियो करो, मैं लाइक कर देता और क्या।
ए बाबा
ये चाय के बिना बहुत परेशान रहता है।
बस बस।
ये ले बाबा,
हाँ, दोनों बाबा को दे दो।
तुम भी ले लो बाबा। चल बाबा,
समझी के नहीं है जे पिए वाला हमरा है जे वो बुढ़वा के नहीं देबो।
कल छुट्टी है फिर। हैं, कल क्या करेगा?
कल मेला देखने जाएंगे।
कल मेला देखेंगे, मेला का खर्चा आज ले लेंगे।
कल मेला देख। हाँ अच्छा,
आज आज सरदार जी पार्टी करना होगा।
हाँ
आज नहीं पार्टी होगा।
हाँ, पार्टी तो अंतिम रोज होगा, आज नहीं।
जिस दिन आप पूरा मुकम्मल होगा ना उस दिन
उस भी दिन तो होगा, लेकिन आप
मेला का खर्चा मांगो ना पार्टी, फिर पार्टी नहीं देता है ना
पार्टी पार्टी करेगा, पार्टी पार्टी करेगा, पार्टी करेगा, जरूर करेगा।
अच्छा खर्चे कर दो आज, मेला का खर्चा दे दो आज,
मेला का।
पार्टी अच्छा करेगा आपको ना, बढ़िया पार्टी।
फिर दे दो ना आज।
ये दरवाजा लगता हो जाए ना <laughs> वीरवार में।
बीयर बार में बैठा ला जा।
चाय सर गया और चाय चाहिए? चाय सर गया और तो नहीं चाहिए? अच्छी है चाय, मैंने बनाई आज।
ਸਰੇ ਗਿਆ ਹੈ। ਦੋ ਪਾਲਟੀਆਂ ਚਾਹ ਵਾਲੀਆਂ, ਦੋਨਾਂ ਨੂੰ ਬਣਾਈ ਚਾਹ। ਹਾਂ ਹੀਰੋ,
ਪੌੜੀ ਚਾਹੀਦੀ ਆ, ਰੋਡੀ ਘੰਟਾ ਹੋ ਗਿਆ ਲੱਭਦੇ।
ਕਿਹਦੇ ਲਾਉਣੀ ਪੌੜੀ? ਤੇਰੇ ਲਾਉਣੀ ਪੌੜੀ?
ਪੌੜੀ ਚਾਹੀਦੀ ਤੀ ਆਪਣੀ।
ਤੇਰੇ ਲਾਉਣੀ ਪੌੜੀ?
ਉਹ ਲੜੀਆਂ ਤਾਰਨੀਆਂ ਇਹਦੇ ਦੀ।
ਤੇਰੇ ਲਾਉਣੀ ਪੌੜੀ?
ਉਹ ਬਾਈ ਲੜੀਆਂ ਤਾਰਨੀਆਂ ਜਵਾਰੇ ਬੰਦੇ।
ਕਿਹਨੇ ਲਾਉਣੀ ਪੌੜੀ ਦੱਸੋ, ਲਾ ਦਿੰਦੇ ਆ।
ਇਹ ਕਹਿੰਦਾ ਹੈ ਨਹੀਂ ਘਰੇ, ਭਈਆ ਲੱਭਣ ਜਾਂਦਾ।
ਮੋਟਰ ਪਰ ਚੱਕ ਲਿਆ, ਮੈਂ ਤਾਂ ਆਪ ਉੱਥੇ ਗੁੱਜਰ ਕਹੀ ਤੇ ਮੈਂ ਕਰੀ ਜਾਂਦਾ ਫੋਨ। ਚੱਕ ਲਿਆ ਜਾ ਕੇ, ਭੱਜ ਕੇ ਜਾ ਕੇ। ਘਰ ਦੇ ਵੀ ਆ ਗਏ, ਜਦ ਮੈਂ ਚਾਹ ਬਣਾ ਲਈ ਜਦੇ ਆ ਗਏ। ਚਾਹ ਪੀਓ ਮੇਰੇ ਹੱਥ ਦੀ ਬਣਾਈ ਹੋਈ। ਮੈਂ ਮੈਂ ਖੁੱਲੀ ਡੁੱਲੀ ਬਣਾਤੀ ਫਿਰ ਅੱਜ।
ਅੱਛਾ ਜੀ, ਕਿੱਥੇ ਹੈ ਵਾਲੀ ਚਾਹ?
ਹੂੰ ਆ ਦੇਖ ਇੱਧਰ ਪਿੱਛੇ ਕੱਢ ਲਈ ਤੀ ਮੈਂ।
ਅੱਛਾ, ਮੈਂ ਆਉਣ ਲੱਗੀ, ਪੀ ਕੇ ਨਹੀਂ ਆਈ।
ਮੈਂ ਕਿਹਾ ਆ ਦੇਖ ਇੱਧਰ, ਆ ਦੇਖ ਪਿੱਛੇ ਕੱਢ ਲਈ ਦੀ, ਦੁੱਧ ਪਾ ਲਓ।
ਮੈਂ ਕਿਹਾ ਹੁਣ ਘਰ ਬਣਾਉਣੀ ਆ। ਇੱਕੋ ਗਲਾਸ ਬਣਾਉਣੀ, ਤੁਸੀਂ ਪੀਣੀ?
ਮੈਂ ਪੀ ਲਈ ਜੀ। ਮੈਂ ਕਿਹਨੂੰ ਪੁੱਛ ਲਾ, ਮੈਂ ਕਿਹਨੇ ਪੀਣੀ ਹੋਣੀ ਆ। ਮੈਂ ਕਿਤੇ ਗਿਆ ਕਿਤੇ ਮੈਂ ਹੁਣ
ਨਹੀਂ ਉਰੀ ਤਾਂ
ਓਹੋ ਬੈਠਣ ਵਾਲਾ ਕਿੱਥੇ?
ਬਾਥਰੂਮ ਚ।
ਲਓ ਜੀ, ਮੈਂ ਕਹਿੰਦਾ ਮੈਂ ਗਰਾਊਂਡ ਗੇੜਾ। ਠੀਕ ਆ ਵੀ। ਪਾਰਟੀ ਕਰੇਗਾ ਇੱਕ ਦਿਨ, ਜ਼ਰੂਰ ਕਰੇਗਾ ਪਾਰਟੀ, ਤੀਸ ਤਰੀਕ ਕੇ ਬਾਅਦ। ਗਰਾਊਂਡ ਚ ਆਇਆ ਤਾਂ ਕੋਈ ਵੀ ਨਹੀਂ ਆਇਆ ਖੇਲਣ, ਸੁੰਨਸਾਨ। ਵੈਸੇ ਇੱਕ ਬੰਦਾ ਮਿਲ ਗਿਆ ਮੈਨੂੰ ਗਰਾਊਂਡ ਦੇ ਵਿੱਚ। ਅੱਜ ਕਿਆ ਹੋ ਗਿਆ ਠੰਡੂ ਰਾਮ ਦਾ? ਕਿਆ ਕਿਆ ਕਹਿੰਦਾ?
ਨਦੀ 'ਚ ਵੀ ਆ ਗਿਆ।
ਅਸੀਂ ਤਾਂ ਚਾਰੇ ਪਾਸੇ ਕੈਮਰੇ ਚੱਲਦੇ ਸਾਡੇ।
ਮੈਨੂੰ ਤਾਂ ਐਂ ਲੱਗਿਆ ਵੀ ਕਹਿੰਦੀ ਭੂਤੇ ਫਿਰਦਾ ਮੇਰੇ ਸਵੇਰ ਦਾ ਪਿਆ ਹੋਇਆ।
ਲਾ ਲਾ ਹੋਰ ਬਸ ਠੀਕ ਠਾਕ ਹੈ।
ਕੀ ਹਾਲ ਆ ਬਈ? ਵਧੀਆ।
ਕਿਆ ਹੋ ਗਿਆ ਇਹਨੂੰ?
ਕੁਛ ਵੀ ਨਹੀਂ ਹੋਇਆ ਹੈਗਾ।
ਤੇਰੇ ਲਾਰੇ ਰੋਡਵੇਜ ਦੀ ਲਾਰੀ ਕਿੱਡਾ ਲਾਰਾ ਲਾ ਕੇ ਲੰਘ ਗਿਆ।
ਕੀ ਹੋ ਗਿਆ?
ਏਦਾਂ ਨਾ ਕਰੇ ਕਰ, ਉਹ ਤਾਂ ਬੰਦੇ ਨਾ ਪਾਰਟੀ ਨੂੰ ਇੰਨਾ ਉਤਾਵਲੇ ਕਰਨਾ ਜਦੋਂ ਬੱਕਰਾ ਹੀ ਚੱਲੂ ਅੱਜ।
ਨਹੀਂ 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 ਯਾਰ, ਜਗ੍ਹਾ ਨਹੀਂ ਨਾ ਹੈਗੀ।
ਉੱਥੇ ਰਖਾ ਲਓ, ਉਹਦੇ ਕੋਲ ਪਿੱਛੇ ਪਰਲੇ ਪਾਸੇ ਰੱਖ ਦੇਣਾ।
ਨਦੀ 'ਚ ਰੱਖਦੀ ਉਹਦੇ ਚੱਕਣੀਆਂ ਨਹੀਂ, ਛੱਡਣੀਆਂ ਨਹੀਂ ਕਿਸੇ।
ਇਹਨੂੰ ਇੱਟ ਭੇਜਤੀ ਦੀ ਭਾਈ ਮੈਂ, ਠੀਕ ਹੈ।
ਹਾਂ,
ਮੈਂ ਤੈਨੂੰ ਕਹਾਂ ਪੈਸੇ ਵੀ ਨਹੀਂ ਲੈਣੇ ਹੈਗੇ।
ਨਾ ਪੈਸੇ ਤਾਂ ਦੇਣੇ ਤੇ ਮਾੜੇ ਮੋਟੇ ਜਾਣੀ ਕਿ ਹਾਂ,
ਮੈਂ ਤੈਨੂੰ ਕਹਾਂ ਕੋਈ, ਮੈਂ ਤੈਨੂੰ ਕਹਾਂ ਵੀ ਲੈ ਜਾ, ਚੱਕ ਲੈ ਜੇ ਨਹੀਂ ਲੈ ਕੇ ਜਾਣੀ ਤਾਂ ਠੀਕ ਹੈ। ਇਹ ਹੁਣ ਇਹਦੇ ਕੋਲ ਜਗ੍ਹਾ ਨਹੀਂ ਬਣ ਰਹੀ ਹੈਗੀ।
ਜਗ੍ਹਾ ਨਹੀਂ ਹੈਗੀ ਆਪਣੇ।
ਇਹਨਾਂ ਜਿਹੜੇ ਜਿਹੜੇ ਮਜ਼ਦੂਰ ਲੱਗੇ ਹੋਏ ਤੇ ਉਹਨਾਂ ਨੂੰ ਕਹਿੰਦਾ ਪੱਚੀ ਸੌ ਰੁਪਏ ਸੌਦਾ ਕਰ ਲਏ ਨੇ।
ਉਹ ਸੜਕਾਂ 'ਚ ਨਹੀਂ ਰੱਖਣ ਮਿਲਦੇ।
ਉਹ ਤਾਂ ਬਾਈ ਖੁਸ਼ ਹੋਣ, ਗੱਲਾਂ ਕਰਨ ਉਹ ਵੀ ਅੱਜ ਕਿਹੜੀ ਕਿੱਦਾਂ ਬੈਠੋ, ਕਿੱਥੇ ਬੈਠੋਗੇ ਅੱਜ ਸਾਰਾ ਜਿਹੜੇ ਮਿਲ ਕੇ।
ਹੂੰ।
ਕਹਿੰਦਾ ਤਿੰਨ ਚਾਰ ਘੰਟੇ ਦਾ ਕੰਮ ਆ, ਕਹਿੰਦਾ ਨਿਬੇੜ ਕੇ ਉਹ ਗਏ ਉਹ ਗਏ, ਸ਼ਾਮ ਨੂੰ ਚਲੋ ਪਾਰਟੀ ਕਹਿੰਦੇ।
ਅੱਛਾ,
ਜਦ ਮੈਂ ਕਿਹਾ ਦਿਲ ਕੇ ਅਰਮਾ ਦਿਲ, ਬੰਦਾ ਮੁੱਕਰ ਗਿਆ।
ਵੀ ਬੰਦਾ ਮੁੱਕਰ ਗਿਆ ਉਹ।
ਮੈਂ ਵਧੀਆ ਰਹਿੰਦਾ ਸਾਈ ਫੜ ਲੈਂਦੇ ਤੇ ਯਾਰ ਮੈਂ
ਹੂੰ, ਹੋਰ ਘੁੰਮਣ ਚੱਲਿਆ ਹੈ?
ਫਿਰ ਕਹਿੰਦਾ ਸਾਈ ਕਿਹੜੇ ਬੰਦਾ ਮੋੜਦਾ ਹੁੰਦਾ ਫਿਰ।
ਹੂੰ, ਸਾਈ ਤੈਂ ਤਾਂ ਮੋੜ ਦੇਣੀ ਸੀ।
ਉਹ ਮੇਰੇ ਤੋਂ ਜਦ ਮੈਂ ਤਾਂ ਲੱਤੀ ਨੂੰ ਤਾਂ ਹੀ ਨਹੀਂ ਲੱਤੀ ਦਿੱਤੇ, ਤਾਂ ਹੀ ਤਾਂ ਸਾਈ ਲੱਤੇ ਨਹੀਂ ਦਿੰਦੇ।
ਆ ਜਾ ਘਰ ਨੂੰ, ਚਾਹ ਪਿਲਾਈਏ।
ਨਹੀਂ ਹੁਣ ਨਹੀਂ ਯਾਰ, ਮੈਂ ਆਪਣਾ ਇੱਧਰ ਮੁੰਡੇ ਆਏ ਨੇ, ਮੈਂ ਚੱਲ ਇੱਧਰ ਵਿੱਚੇ ਵਿੱਚ ਜਾਇਆ ਮੈਂ ਇੱਧਰ ਨੂੰ।
ਇਹ ਤਾਂ ਰਾਤ ਤੱਕ ਚੱਲੀ ਜਾਂਦੀ ਚਾਹ।
ਇੱਧਰ ਕੁੱਤੇ ਕੁੱਤੇ ਕਦੋਂ ਨਹੀਂ ਇੱਧਰ ਨੂੰ?
ਕੁੱਤੇ ਨਹੀਂ ਹੈਗੇ।
ਬਸ ਠੀਕ ਆ ਫਿਰ।
ਬਸ ਜਿਹੜੇ।
ਆ ਤੇਰਾ ਸ਼ੇਰ ਤਾਂ ਮੈਂ ਖੁਸ਼ ਹਾਂ।
ਯਾਰ ਕਿੱਧਰ ਨੂੰ ਆਈਏ ਦੱਸ?
ਪਰਸੋਂ ਨੂੰ ਕੱਲ੍ਹ ਸਵੇਰੇ ਛੇ ਵਜੇ ਇੱਟ ਆ ਜਾਣੀ।
ਪਰਸੋਂ ਨੂੰ ਮੈਂ ਆ ਜਾ। ਬਸ ਠੀਕ ਆ, ਕੱਲ ਨੂੰ ਜਾਇਆ ਆਈਏ, ਪਰਸੋਂ ਨੂੰ ਆ ਜਾਂਦੇ ਫਿਰ।
ਆ ਦਰਸ਼ਨ ਬਾਈ ਨੂੰ ਪੁੱਛ ਲੈ, ਇੱਥੇ ਰੱਖ ਲਾਂਗੇ ਇੱਟ।
ਬਸ ਠੀਕ ਆ, ਇੱਧਰ ਰੱਖ ਲੈ। ਬਸ ਮੇਰੀ ਤਾਂ ਸੋਮਵਾਰ ਦੀ ਹੋਣੀ ਇੱਕ, ਉੱਤੇ ਬਾਅਦ ਕੋਈ ਨਹੀਂ ਹੈਗੀ ਹਾਂ ਬਾਈ ਤਾਂ ਆਉਂਗਾ।
ਅੱਛਾ ਕੋਈ ਗੱਲ ਨਹੀਂ, ਆ ਵੀਰ ਤਾਂ ਆਊਗਾ ਹੀ ਉਹ। ਹਾਂ ਹਾਂ, ਜਦ ਤੱਕ ਅਸੀਂ ਆਹ ਪੱਧਰਾ ਕਰਾ ਲਾਂਗੇ, ਪਿੱਛੇ ਮਿੱਟੀ ਖਿਚਾ ਲਾਂਗੇ। ਹਾਂ
ਹਾਂ, ਪਰਸੋਂ ਨੂੰ ਤਾਂ ਆਉਂਗਾ ਮੈਂ।
ਹਾਂ ਹਾਂ। ਆ ਗਿਆ ਪੇਂਟਰ ਬਿੰਦੂ। ਪਹਿਲਾਂ ਚੱਲ ਜਾ ਆ, ਪਹਿਲਾਂ ਤੂੰ ਜਾ ਜਾ। ਬਿੰਦੂ ਨੂੰ ਇੱਟ ਵੇਚੀ ਆ। ਨੇਤਰ ਬਾਈ ਉਹਨਾਂ ਟਰੈਕਟਰ ਪੁੱਛਣ ਗਿਆ। ਨੇਤਰ ਬਾਈ ਦਾ ਟਰੈਕਟਰ ਲਿਆਂਦਾ। ਬਿੰਦੂ, ਕੱਲ ਨੂੰ ਲਾ ਦੇ, ਕਮਰਾ ਤਿਆਰ ਆ ਸਾਡਾ ਯਾਰ।
ਹਾਂਜੀ ਬਾਈ। ਅਸੀਂ ਨਾ ਬਾਈ ਕੱਜੇ ਦਾ ਕੰਮ ਲਾਇਆ ਕੱਲ ਜੀ।
ਹਾਂ, ਇੱਕ ਬੰਦਾ ਛੱਡ ਦੇ।
ਅਸੀਂ ਹੈ ਹੀ ਦੋ ਜਣੇ ਆ ਜੀ।
ਹਾਂ।
ਸਵਾ ਕਰਕੇ ਮੁੰਡੇ ਜੀ ਗਏ ਹੋਏ ਜੀ।
ਅੱਛਾ।
ਹਾਂਜੀ, ਥੋੜਾ ਟਾਈਮ ਦਿਓ ਜੀ, ਮੁੰਡੇ ਸਵਾ ਤੇ ਆ ਜਾਂਦੇ, ਫਿਰ ਆਪਾਂ ਲਾਣਾ ਜੀ।
ਅੱਛਾ।
ਠੀਕ ਨਹੀਂ? ਹਾਂਜੀ।
ਬਿੰਦੂ, ਉਹ ਮੂਹਰੇ ਚੱਕਣੀ ਸ਼ੁਰੂ ਕਰ ਰਿਹਾ ਬੁੱਗੇ ਯਾਰ। ਉਹ ਸਾਹਮਣੇ ਦਾ ਪਹਿਲੇ ਇੱਧਰ ਤੇ ਲੱਗੇ, ਇੱਧਰ ਨੂੰ ਆ ਜਾਓ ਯਾਰ। ਕੋਈ
ਮੈਂ ਟੈਸਟ ਮੈਂ ਗੱਡੇ ਗਿਆ ਜੀ।
ਕੋਈ ਨਾ, ਮੈਂ ਕਰਦਾ। ਚੱਲ ਹਾਂ, ਚੱਕ ਲਾ, ਚੱਲ ਲਾ ਲਾ ਗੇੜੇ, ਮੈਂ ਕਰ ਦਿੰਦਾ ਫਿਰ ਗਾਂ ਨੂੰ। ਮੈਂ ਚੱਕ ਲਾ ਲਾ ਹਲੇ। ਮੈਂ ਨਾ ਪਿੱਛੇ ਦਲਜੀਤ ਦੀ ਵੀਡੀਓ ਦੇਖ ਰਿਹਾ ਤਾਂ ਕਹਿੰਦਾ ਟਾਬੂ ਆਉਂਦੇ ਟਾਬੂ। ਇਹਦਾ ਗਾਣਾ ਤਾਂ ਮੇਰੇ ਖਿਆਲ ਦੇ ਵਿੱਚ ਜਦੋਂ ਆਪਣਾ ਰੂਪ ਜਿਹਾ ਬਦਲ ਲੈਂਦਾ ਫਿਰ ਥੋੜ੍ਹਾ ਜਿਹਾ ਭੈੜਾ ਲੱਗਦਾ। ਜਿਹੜੇ ਬੰਦੇ ਸਰਦਾਰ ਰੱਖੋ ਤਾਂ ਸਰਦਾਰ ਪੱਗਾਂ ਬੰਨੀਆਂ ਹੋਈਆਂ, ਇਹ ਆਪਣਾ ਟੋਪੀ ਜਿਹੀ ਲੈ ਕੇ ਹੋਰ ਕੁਝ ਬਣ ਜਾਂਦਾ, ਇਹ ਚੰਗਾ ਲੱਗਦਾ ਥੋੜ੍ਹਾ ਜਿਹਾ। ਜਦੋਂ ਲਾਲ ਜੀ ਪੱਗ ਬੰਨੀ, ਨਾਭੀ ਕਲਰ ਦੀ ਪੱਗ ਬੰਨੀ, ਬੜਾ ਘੈਂਟ ਲੱਗਦਾ। ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਵਾਂ ਮੈਂ, ਪੂਰਾ ਗਰੁੱਪ ਬੈਠਾ ਇਹਨਾਂ ਦਾ ਬਲੌਗ ਬਣਿਆ ਮੇਰੇ ਖਿਆਲ ਦੇ ਵਿੱਚ ਘੱਟੋ ਘੱਟ ਵੀ ਇਹਦੇ ਸੋਲਾਂ ਸਤਾਰਾਂ ਲੱਖ ਹੋ ਗਏ ਹੋਣੇ ਵਿਊ ਉਹਦੇ। ਆ ਬੈਠਾ ਹੁਣ ਪੱਗ ਬੰਨ੍ਹ ਲਈ, ਇੱਦਾਂ ਪੱਗ ਬੰਨ੍ਹ ਕੇ ਰੱਖੇ ਫਿਰ ਘੈਂਟ ਲੱਗਦਾ। ਤੇ ਧੰਨਵਾਦ ਜੀ ਤੁਹਾਡਾ ਮੇਰੇ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਅਗਲੀ ਕੱਲ੍ਹ ਨੂੰ ਆਪਣਾ ਮਕਾਨ ਦਾ ਨਹੀਂ, ਕੱਲ੍ਹ ਨੂੰ ਕੱਲ੍ਹ ਨੂੰ ਕੋਈ ਅਲੱਗ ਸਪੈਸ਼ਲ ਬਲੌਗ ਆਊਗਾ, ਸ਼ਾਮ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ। ਸਿੱਧੇ ਜਿਹੜੇ ਚੱਲਦੇ ਆ, ਮੈਂ ਘੈਂਟ ਬਲੌਗ ਬਣਾਵਾਂ ਕੱਲ੍ਹ ਦਾ।